ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਝੂਠਾ ਵਾਅਦਾ। ਲਿਖੀ ਗਈ ਹੈ ਜੀ ਲਖਵਿੰਦਰ ਸਿੰਘ ਸੰਧੂ ਜੀ ਵੱਲੋਂ। ਨੀ ਆ ਕੀ ਬਣਾਇਆ, ਪਾਣੀ ਧਾਣੀ ਜਾਂ ਕੀ ਆ ਇਹ? ਕੁਲਵੰਤ ਦੀ ਦਾਦੀ ਉਹਦੀ ਮਾਂ ਨੂੰ ਕਹਿ ਰਹੀ ਸੀ। ਬੇਬੇ ਦਾਲ ਆ। ਕੁੜੇ ਦਾਲ ਇਹੋ ਜਿਹੀ ਹੁੰਦੀ ਆ? ਤੇਰੇ ਪੇਕੇ ਘਰ ਖਾਂਦੇ ਹੋਣਗੇ ਇਹੋ ਜਿਹੀ ਦਾਲ, ਸਾਡੇ ਨਹੀਂ ਇਹੋ ਜਿਹੀ ਖਾਂਦੇ। ਐਨੇ ਸਾਲ ਹੋ ਗਏ ਤੈਨੂੰ ਵਿਆਹੀ ਆਈ ਨੂੰ, ਹਜੇ ਤੱਕ ਤੇਰੇ ਚੋਂ ਪੇਕਿਆਂ ਵਾਲਾ ਨੰਗ ਪੁਣਾ ਨਹੀਂ ਗਿਆ। ਕੁਲਵੰਤ ਦੀ ਦਾਦੀ ਟੁੱਟੇ ਛਿੱਤਰ ਵਾਂਗ ਵੱਧਦੀ ਜਾ ਰਹੀ ਸੀ। ਬੇਬੇ ਮੇਰੇ ਪੇਕਿਆਂ ਨੂੰ ਕਿਉਂ ਬੋਲਦੇ ਹੋ? ਉਹਨਾਂ ਵਿਚਾਰਿਆਂ ਦੀ ਕੀ ਗਲਤੀ ਆ? ਕੁਲਵੰਤ ਦੀ ਮਾਂ ਨੇ ਜਵਾਬ ਦਿੱਤਾ, ਨੀ ਆਹ ਡੁੰਨ ਵੱਟਾ ਜਾਂ ਸਾਡੇ ਸਿਰ ਮਾਰਿਆ, ਇਹ ਗਲਤੀ ਨਹੀਂ? ਨਾ ਅਕਲ ਨਾ ਸਕਲ, ਨਾ ਲੈਣ ਨੂੰ ਕੁਛ ਨਾ ਦੇਣ ਨੂੰ। ਬਥੇਰੇ ਰਿਸ਼ਤੇ ਆਉਂਦੇ ਸੀ ਚੰਗੇ ਘਰਾਂ ਦੇ ਮੇਰੇ ਪੁੱਤ ਨੂੰ, ਪਰ ਸਾਡੀ ਤਾਂ ਕਿਸਮਤ ਮਾੜੀ ਸੀ। ਮਰ ਜਾਣ ਪੁੱਤ ਵਿਚੋਲੇ ਦੇ, ਜਿਹਨੇ ਸਾਡੇ ਅੱਖੀਂ ਘੱਟਾ ਪਾਇਆ। ਕੁਲਵੰਤ ਦੀ ਦਾਦੀ ਦਾ ਰੋਜ਼ ਦਾ ਇਹੋ ਕੰਮ ਸੀ। ਕੁਲਵੰਤ ਨੇ ਜਦੋਂ ਦੀ ਸੁਰਤ ਸੰਭਾਲੀ, ਉਹਨੇ ਹਮੇਸ਼ਾ ਦਾਦੀ ਨੂੰ ਮਾਂ ਨਾਲ ਲੜਦੇ ਵੇਖਿਆ ਸੀ। ਮਾਂ ਜੋ ਵੀ ਕੰਮ ਕਰਦੀ ਤਾਂ ਦਾਦੀ ਨੇ ਉਸ ਵਿੱਚ ਨੁਕਸ ਕੱਢਣਾ ਹੀ ਕੱਢਣਾ। ਦਾਦੀ ਦਾ ਸੁਭਾਅ ਮਾੜਾ ਨਹੀਂ ਸੀ, ਮਾਂ ਤੋਂ ਬਿਨਾਂ ਬਾਕੀ ਸਭ ਨਾਲੋਂ ਵਧੀਆ ਗੱਲ ਕਰਦੀ। ਕੁਲਵੰਤ ਨੂੰ ਬਹੁਤ ਪਿਆਰ ਕਰਦੀ। ਕੁਲਵੰਤ ਦੇ ਪਿਓ ਨੂੰ ਪੁੱਤ-ਪੁੱਤ ਕਰਦੀ। ਜਦੋਂ ਕੁਲਵੰਤ ਦੀ ਭੂਆ ਆਉਂਦੀ ਤਾਂ ਉਹਦੇ ਨਾਲ ਵੀ ਪਿਆਰ ਨਾਲ ਗੱਲ ਕਰਦੀ। ਪਿੰਡ 'ਚੋਂ ਕੋਈ ਵੀ ਆਉਂਦਾ, ਦਾਦੀ ਉਹਨਾਂ ਨਾਲ ਪਿਆਰ ਨਾਲ ਗੱਲ ਕਰਦੀ। ਬਸ ਕੁਲਵੰਤ ਦੀ ਮਾਂ ਨਾਲ ਹੀ ਉਹਦਾ ਕੋਈ ਵੈਰ ਸੀ। ਕੁਲਵੰਤ ਦਸ ਸਾਲ ਦਾ ਹੋ ਗਿਆ, ਪਰ ਦਾਦੀ ਦੇ ਵਤੀਰੇ 'ਚ ਕੋਈ ਫਰਕ ਨਹੀਂ ਸੀ ਪਿਆ। ਇੱਕ ਦਿਨ ਕੁਲਵੰਤ ਨੇ ਆਪਣੀ ਮਾਂ ਨੂੰ ਪੁੱਛਿਆ, ਮਾਂ, ਦਾਦੀ ਸਭ ਨਾਲ ਵਧੀਆ ਗੱਲਾਂ ਕਰਦੀ ਆ, ਪਰ ਤੇਰੇ ਨਾਲ ਕਿਉਂ ਲੜਦੀ ਰਹਿੰਦੀ ਆ? ਪੁੱਤ, ਇਹ ਮੇਰੀ ਸੱਸ ਆ, ਸੱਸਾਂ ਇਸ ਤਰ੍ਹਾਂ ਹੀ ਨੂੰਹਾਂ ਨਾਲ ਲੜਦੀਆਂ ਨੇ, ਕੁਲਵੰਤ ਦੀ ਮਾਂ ਨੇ ਜਵਾਬ ਦਿੱਤਾ। ਤੂੰ ਸੱਸ ਕਦੋਂ ਬਣੇਂਗੀ ਮਾਂ? ਕੁਲਵੰਤ ਨੇ ਪੁੱਛਿਆ। ਉਹਦੇ ਇਸ ਤਰ੍ਹਾਂ ਦੇ ਭੋਲੇਪਣ ਤੇ ਮਾਂ ਹੱਸ ਪਈ ਤੇ ਕੁਲਵੰਤ ਨੂੰ ਜੱਫੀ 'ਚ ਲੈ ਕੇ ਪਿਆਰ ਕਰਦੀ ਹੋਈ ਕਹਿਣ ਲੱਗੀ, ਜਦੋਂ ਤੇਰਾ ਵਿਆਹ ਹੋ ਗਿਆ ਪੁੱਤ, ਤੇਰੀ ਘਰ ਵਾਲੀ ਆਜੂ, ਫਿਰ ਮੈਂ ਸੱਸ ਬਣੂੰਗੀ। ਮਾਂ, ਤੂੰ ਫਿਰ ਮੇਰੀ ਘਰ ਵਾਲੀ ਨਾਲ ਇਸ ਤਰ੍ਹਾਂ ਹੀ ਲੜੇਂਗੀ? ਕੁਲਵੰਤ ਨੇ ਭੋਲੇਪਣ ਵਿੱਚ ਕਿਹਾ। ਉਹ ਨਾ ਪੁੱਤ, ਮੈਂ ਸੁੱਖੀ ਸਾਂਦੀ ਤੇਰੀ ਘਰ ਵਾਲੀ ਨਾਲ ਕਿਉਂ ਲੜੂੰਗੀ? ਮੈਂ ਕੋਈ ਕਮਲੀ ਆਂ? ਪਰ ਮਾਂ, ਤੂੰ ਤਾਂ ਆਪ ਕਹਿੰਨੀ ਐ ਕਿ ਸੱਸਾਂ ਨੂੰਹਾਂ ਨਾਲ ਲੜਦੀਆਂ ਨੇ। ਨਹੀਂ ਮੇਰੇ ਲਾਲ, ਮੈਂ ਵਾਅਦਾ ਕਰਦੀ ਆਂ ਤੇਰੇ ਨਾਲ, ਕਦੇ ਵੀ ਤੇਰੇ ਘਰ ਵਾਲੀ ਨਾਲ ਨਹੀਂ ਲੜਦੀ, ਮਾਂ ਨੇ ਭਾਵੁਕ ਹੋ ਕੇ ਕੁਲਵੰਤ ਨੂੰ ਕਿਹਾ। ਸਮਾਂ ਬੀਤਦਾ ਗਿਆ। ਕੁਲਵੰਤ ਪੜ੍ਹ ਲਿਖ ਕੇ ਸ਼ਹਿਰ ਨੌਕਰੀ ਕਰਨ ਲੱਗ ਪਿਆ। ਉਹ ਹਰ ਰੋਜ਼ ਮੋਟਰਸਾਈਕਲ ਤੇ ਪਿੰਡ ਤੋਂ ਸ਼ਹਿਰ ਨੌਕਰੀ ਕਰਨ ਜਾਂਦਾ। ਉਹਦੀ ਦਾਦੀ ਕਾਫੀ ਬਜ਼ੁਰਗ ਹੋ ਗਈ ਸੀ।
ਮਾਂ ਉਸ ਨੂੰ ਬੈਠੀ ਦੀ ਸੇਵਾ ਕਰਦੀ। ਦਾਦੀ ਦੀ ਨਿਗਾਹ ਵੀ ਘਟ ਗਈ। ਮਾਂ ਆਪਣੀ ਕੰਮ ਵਾਲੀ ਦੀ ਮਦਦ ਨਾਲ ਦਾਦੀ ਨੂੰ ਇਸ਼ਨਾਨ ਕਰਵਾਉਂਦੀ। ਰਾਤ ਨੂੰ ਦਾਦੀ ਪਿਸ਼ਾਬ ਕਰਨ ਬਾਹਰ ਨਹੀਂ ਸੀ ਜਾ ਸਕਦੀ, ਇਸ ਲਈ ਉਹ ਮੰਜੇ ਦੇ ਨਾਲ ਰੱਖੇ ਬੱਠਲ ਵਿੱਚ ਹੀ ਰਾਤ ਨੂੰ ਪਿਸ਼ਾਬ ਕਰਦੀ। ਕੁਲਵੰਤ ਦੀ ਮਾਂ ਸਵੇਰੇ ਉੱਠ ਕੇ ਦਾਦੀ ਦਾ ਪਿਸ਼ਾਬ ਵੀ ਬਾਹਰ ਡੋਲ੍ਹਦੀ। ਪਰ ਮਾਂ ਪ੍ਰਤੀ ਦਾਦੀ ਦਾ ਸੁਭਾਅ ਨਹੀਂ ਸੀ ਬਦਲਿਆ। ਉਹ ਉਸੇ ਤਰ੍ਹਾਂ ਮਾਂ ਨੂੰ ਹਰ ਕੰਮ ਵਿੱਚ ਟੋਕਦੀ। ਕੁਲਵੰਤ ਦੇ ਵਿਆਹ ਦੀ ਗੱਲ ਚੱਲੀ ਤਾਂ ਕੁਲਵੰਤ ਦੇ ਮਾਂ-ਬਾਪ ਨੇ ਇੱਕ ਕੁੜੀ ਦੇਖੀ। ਪਰ ਕੋਈ ਵੀ ਗੱਲ ਤੋਰਨ ਤੋਂ ਪਹਿਲਾਂ ਕੁਲਵੰਤ ਦੀ ਰਾਏ ਲੈਣੀ ਜ਼ਰੂਰੀ ਸੀ। ਮੁੰਡਾ ਪੜ੍ਹਿਆ ਲਿਖਿਆ ਸੀ, ਨੌਕਰੀ ਪੇਸ਼ਾ ਸੀ, ਕੁੜੀ ਵੀ ਪੜ੍ਹੀ ਲਿਖੀ ਸੀ। ਕੁਲਵੰਤ ਨੇ ਮਾਂ-ਬਾਪ ਨੂੰ ਕਹਿ ਦਿੱਤਾ ਕਿ ਤੁਸੀਂ ਆਪਣੇ ਪਸੰਦ ਦੀ ਕੁੜੀ ਲੱਭ ਲਓ, ਜਿਹੜੀ ਕੁੜੀ ਮਾਂ ਨੂੰ ਪਸੰਦ ਆਵੇ ਉਸੇ ਨਾਲ ਮੇਰਾ ਵਿਆਹ ਕਰ ਦੇਣਾ। ਮੁੰਡੇ ਦਾ ਜਵਾਬ ਸੁਣ ਕੇ ਮਾਂ ਤਾਂ ਗਦਗਦ ਹੋ ਗਈ। ਉਹਨੂੰ ਆਪਣੇ ਪੁੱਤ ਦੀ ਸਿਆਣਪ ਤੇ ਫਖਰ ਹੋਇਆ। ਕੁਲਵੰਤ ਦਾ ਵਿਆਹ ਹੋ ਗਿਆ। ਮਾਂ ਨੇ ਕੁੜੀ ਪਸੰਦ ਕੀਤੀ। ਕੁੜੀ ਸੋਹਣੀ ਸੀ, ਪੜ੍ਹੀ ਲਿਖੀ ਸੀ, ਪਰ ਸ਼ਹਿਰ ਦੀ ਰਹਿਣ ਵਾਲੀ ਸੀ। ਕੁਲਵੰਤ ਨੇ ਆਪਣੀ ਉਹੀ ਰੂਟੀਨ ਰੱਖੀ। ਉਹ ਹਰ ਰੋਜ਼ ਸਵੇਰੇ ਨੌਕਰੀ ਕਰਨ ਸ਼ਹਿਰ ਜਾਂਦਾ ਤੇ ਸ਼ਾਮ ਨੂੰ ਵਾਪਸ ਆਉਂਦਾ। ਕੁਲਵੰਤ ਦੀ ਪਤਨੀ ਨੂੰ ਸ਼ਹਿਰ ਵਿੱਚ ਰਹਿਣ ਕਰਕੇ ਪਿੰਡ ਦੇ ਕੰਮ ਕਰਨਾ ਬਹੁਤਾ ਭੇਦ ਨਹੀਂ ਸੀ। ਉਹ ਸ਼ਹਿਰ ਵਿੱਚ ਗੈਸ ਤੇ ਕੰਮ ਕਰਦੀ, ਪਰ ਇੱਥੇ ਚੁੱਲ੍ਹੇ ਤੇ ਕੰਮ ਕਰਨਾ ਹੁੰਦਾ। ਪਰ ਉਹ ਸਿਆਣੀ ਕੁੜੀ ਸੀ। ਉਹਨੇ ਹੌਲੀ-ਹੌਲੀ ਕੰਮ ਸਿੱਖਣਾ ਸ਼ੁਰੂ ਕਰ ਦਿੱਤਾ। ਗਰਮੀ ਦੇ ਮਹੀਨੇ ਉਹਨੇ ਚੁੱਲ੍ਹੇ ਮੂਹਰੇ ਬੈਠੀ ਨੇ ਟੇਬਲ ਵਾਲਾ ਪੱਖਾ ਲਾ ਲਿਆ। ਉਹਨੂੰ ਰੇਡੀਓ ਸੁਣਨ ਦੀ ਵੀ ਆਦਤ ਸੀ। ਨਾਲ ਹੀ ਉਸਨੇ ਸੈੱਲਾਂ ਵਾਲਾ ਛੋਟਾ ਜਿਹਾ ਰੇਡੀਓ ਲਾ ਲਿਆ। ਕੁਲਵੰਤ ਦੀ ਮਾਂ ਇਹ ਬਰਦਾਸ਼ਤ ਨਾ ਕਰ ਸਕੀ। ਉਹ ਸਾਰੀ ਉਮਰ ਬਿਨਾਂ ਪੱਖੇ ਤੋਂ ਰੋਟੀ ਪਕਾਉਂਦੀ ਰਹੀ। ਇਹ ਮਹਾਰਾਣੀ ਹੁਣ ਪੱਖਾ ਲਾ ਕੇ ਰੋਟੀਆਂ ਪਕਾਊ। ਬਿਜਲੀ ਦਾ ਬਿੱਲ ਇਹਦੇ ਪਿਓ ਨੇ ਭਰਨਾ। ਕੁਲਵੰਤ ਦੀ ਮਾਂ ਨੇ ਜਾ ਕੇ ਪੱਖਾ ਬੰਦ ਕਰ ਦਿੱਤਾ ਤੇ ਨਾਲੇ ਰੇਡੀਓ ਨੂੰ ਚੁੱਕ ਕੇ ਲੈ ਗਈ। ਕੁਲਵੰਤ ਦੀ ਪਤਨੀ ਨੂੰ ਇਹ ਗੱਲ ਬੁਰੀ ਲੱਗੀ ਸੀ। ਜਦੋਂ ਕੁਲਵੰਤ ਸ਼ਾਮ ਨੂੰ ਘਰੇ ਆਇਆ ਤਾਂ ਉਹਦੀ ਪਤਨੀ ਨੇ ਸਾਰੀ ਗੱਲ ਦੱਸੀ ਤਾਂ ਕੁਲਵੰਤ ਨੇ ਉਹਨੂੰ ਸਮਝਾਇਆ ਕਿ ਕੋਈ ਗੱਲ ਨਹੀਂ, ਮੈਂ ਮਾਂ ਨਾਲ ਗੱਲ ਕਰਦਾ। ਮਾਂ, ਅੱਜ ਤੂੰ ਰਵਿੰਦਰ ਦਾ ਪੱਖਾ ਕਿਉਂ ਬੰਦ ਕਰਤਾ? ਨਾਲੇ ਰੇਡੀਓ ਲੈ ਗਈ। ਮਾਂ, ਤੈਨੂੰ ਪਤਾ ਉਹ ਸ਼ਹਿਰ ਦੀ ਪੜ੍ਹੀ ਲਿਖੀ ਕੁੜੀ ਆ। ਲੈ, ਤੂੰ ਤਾਂ ਦੋ ਮਹੀਨਿਆਂ 'ਚ ਹੀ ਉਹਦੇ ਨਾਲ ਹੋ ਗਿਆ। ਉਹ ਮਾਂ, ਇਹਦੇ ਵਿੱਚ ਨਾਲ ਹੋਣ ਵਾਲੀ ਤਾਂ ਕੋਈ ਗੱਲ ਨਹੀਂ, ਤੂੰ ਤਾਂ ਗੱਲ ਸਮਝਣ ਨੂੰ ਹੀ ਤਿਆਰ ਨਹੀਂ। ਜਿਹਨੇ ਤੈਨੂੰ ਪਾਲ ਪੋਸ ਕੇ ਵੱਡਾ ਕੀਤਾ, ਪੜ੍ਹਾ ਲਿਖਾ ਕੇ ਨੌਕਰੀ ਤੇ ਲਵਾਇਆ, ਉਹਨੂੰ ਕਹਿ ਰਿਹਾ ਕਿ ਗੱਲ ਨਹੀਂ ਸਮਝਦੀ। ਆਹ ਕੱਲ੍ਹ ਦੀ ਛੋਕਰੀ ਦੀ ਗੱਲ ਤੈਨੂੰ ਸਮਝ ਆਉਂਦੀ ਆ। ਮਾਂ, ਤੇਰੇ ਨਾਲ ਤਾਂ ਬਹਿਸ ਕਰਨੀ ਬੇਕਾਰ ਆ। ਇੰਨਾ ਕਹਿ ਕੇ ਕੁਲਵੰਤ ਬਾਹਰ ਨਿਕਲ ਗਿਆ।
ਇਹਨੇ ਦੋ ਦਿਨਾਂ 'ਚ ਹੀ ਮੇਰਾ ਪੁੱਤ ਮੇਰੇ ਮੂਹਰੇ ਬੋਲਣ ਲਾਤਾ। ਉਹ ਤਾਂ ਮੇਰੇ ਨਾਲ ਐਨੇ ਪਿਆਰ ਨਾਲ ਗੱਲ ਕਰਦਾ ਸੀ, ਮਾਂ ਮਾਂ ਕਰਦੇ ਦਾ ਮੂੰਹ ਨਹੀਂ ਸੀ ਸੁੱਕਦਾ। ਇਹਨੇ ਪਤਾ ਨਹੀਂ ਕੀ ਸਿਰ 'ਚ ਪਾਤਾ ਮੇਰੇ ਪੁੱਤ ਦੇ, ਹੁਣ ਮੂੰਹੋਂ ਨਹੀਂ ਬੋਲਦਾ। ਕੁਲਵੰਤ ਦੀ ਮਾਂ ਕਾਫੀ ਸਮਾਂ ਬੁੜਬੁੜ ਕਰਦੀ ਰਹੀ। ਇਹ ਰੋਜ਼ ਦਾ ਕਾਟੋ ਕਲੇਸ਼ ਸੀ। ਛੋਟੀ-ਛੋਟੀ ਗੱਲ ਤੇ ਕੁਲਵੰਤ ਦੀ ਮਾਂ ਉਹਦੀ ਪਤਨੀ ਨਾਲ ਲੜਦੀ ਰਹਿੰਦੀ। ਦਾਦੀ ਮੰਜੇ ਤੇ ਬੈਠੀ ਰਹਿੰਦੀ। ਦਾਦੀ ਨੂੰ ਉੱਚਾ ਸੁਣਦਾ ਸੀ, ਇਸ ਲਈ ਉਸ ਨੂੰ ਗੱਲ ਸਮਝ ਨਹੀਂ ਸੀ ਆਉਂਦੀ। ਪਰ ਜਦੋਂ ਵੀ ਕਦੇ ਕੁਲਵੰਤ ਦੀ ਪਤਨੀ ਦਾਦੀ ਕੋਲ ਜਾਂਦੀ, ਉਹ ਕੁਲਵੰਤ ਦੀ ਮਾਂ ਦੀਆਂ ਬੁਰਾਈਆਂ ਕਰਨੋਂ ਨਾ ਹਟਦੀ। ਕੁਲਵੰਤ ਦੀ ਪਤਨੀ ਨੂੰ ਦਾਦੀ ਚੰਗੀ ਲੱਗਦੀ। ਉਹ ਆਨੇ ਬਹਾਨੇ ਦਾਦੀ ਕੋਲ ਜਾਂਦੀ। ਦੋਨੋਂ ਬਹਿ ਕੇ ਕੁਲਵੰਤ ਦੀ ਮਾਂ ਦੀਆਂ ਬੁਰਾਈਆਂ ਕਰਦੀਆਂ। ਕੁਲਵੰਤ ਦੀ ਮਾਂ ਵੀ ਆਪਣੀ ਨੂੰਹ ਨੂੰ ਮਿਹਣੇ ਮਾਰਨ ਦਾ ਕੋਈ ਵੀ ਮੌਕਾ ਨਾ ਗਵਾਉਂਦੀ। ਘਰ ਦਾ ਮਾਹੌਲ ਟੈਨਸ਼ਨ ਵਾਲਾ ਹੋ ਗਿਆ, ਕਿਉਂਕਿ ਕੁਲਵੰਤ ਦੀ ਪਤਨੀ ਹਰ ਗੱਲ ਕੁਲਵੰਤ ਨੂੰ ਦੱਸਦੀ ਤੇ ਫਿਰ ਮਾਂ ਨਾਲ ਲੜਦਾ। ਕੁਲਵੰਤ ਦੀ ਪਤਨੀ ਨੇ ਉਹਨੂੰ ਸੁਝਾਅ ਦਿੱਤਾ ਕਿ ਮੈਂ ਪੜ੍ਹੀ ਲਿਖੀ ਹਾਂ, ਨੌਕਰੀ ਕਰ ਸਕਦੀ ਹਾਂ, ਆਪਾਂ ਸ਼ਹਿਰ ਰਹਿਣਾ ਸ਼ੁਰੂ ਕਰ ਦਈਏ। ਪਰ ਕੁਲਵੰਤ ਇਹਦੇ ਲਈ ਤਿਆਰ ਨਹੀਂ ਸੀ। ਪੌਣੇ ਦੋ ਸਾਲ ਲੰਘ ਗਏ। ਕੁਲਵੰਤ ਇੱਕ ਪੁੱਤ ਦਾ ਪਿਓ ਵੀ ਬਣ ਗਿਆ। ਕੁਲਵੰਤ ਦੀ ਪਤਨੀ ਮੁੰਡੇ ਨੂੰ ਲੈ ਕੇ ਪਿੰਡ ਆ ਗਈ, ਪਰ ਉਹਦੀ ਮਾਂ ਦੇ ਸੁਭਾਅ ਵਿੱਚ ਫਰਕ ਨਾ ਆਇਆ। ਮੁੰਡਾ ਛੇ ਮਹੀਨਿਆਂ ਦਾ ਹੋ ਗਿਆ। ਕੁਲਵੰਤ ਦੀ ਪਤਨੀ ਨੇ ਫਿਰ ਉਹਨੂੰ ਸ਼ਹਿਰ ਜਾਣ ਦੀ ਸਲਾਹ ਦਿੱਤੀ, ਕਿਉਂਕਿ ਬੱਚੇ ਦੀ ਪੜ੍ਹਾਈ ਦਾ ਵੀ ਮਾਮਲਾ ਸੀ। ਕੁਲਵੰਤ ਨੇ ਵੀ ਸ਼ਹਿਰ ਰਹਿਣ ਦਾ ਮਨ ਬਣਾ ਲਿਆ। ਉਹ ਸ਼ਹਿਰ 'ਚ ਕਿਰਾਏ ਦੇ ਮਕਾਨ 'ਤੇ ਰਹਿਣ ਲੱਗ ਪਏ। ਕੁਲਵੰਤ ਦੀ ਦਾਦੀ ਚੱਲ ਵਸੀ। ਕੁਲਵੰਤ ਦਾ ਬੇਟਾ ਸਕੂਲ ਪੜ੍ਹਨ ਲੱਗ ਪਿਆ। ਕੁਲਵੰਤ ਕਦੇ-ਕਦੇ ਪਰਿਵਾਰ ਸਮੇਤ ਪਿੰਡ ਚੱਕਰ ਲਾਉਂਦਾ। ਹੌਲੀ-ਹੌਲੀ ਉਸਨੇ ਸ਼ਹਿਰ ਵਿੱਚ ਆਪਣਾ ਮਕਾਨ ਬਣਾ ਲਿਆ। ਪਿੰਡ ਖੇਤੀਬਾੜੀ ਉਹਦੇ ਮਾਂ-ਬਾਪ ਕਰਦੇ। ਕੁਲਵੰਤ ਦੀ ਪਤਨੀ ਆਪਣੇ ਬੇਟੇ ਦੇ ਭਵਿੱਖ ਬਾਰੇ ਸੁਪਨੇ ਲੈਂਦੀ। ਉਹ ਕੁਲਵੰਤ ਨੂੰ ਕਹਿੰਦੀ, ਮੈਂ ਆਪਣੇ ਬੇਟੇ ਨੂੰ ਬਹੁਤ ਵੱਡਾ ਅਫਸਰ ਬਣਾਵਾਂਗੀ, ਫਿਰ ਇਸ ਦਾ ਵਿਆਹ ਕਰਾਂਗੀ, ਆਪਣੀ ਪਸੰਦ ਦੀ ਪਰੀਆਂ ਵਰਗੀ ਨੂੰਹ ਲੈ ਕੇ ਆਉਂਗੀ। ਉਹ ਹਮੇਸ਼ਾ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ, ਪਰ ਕੁਲਵੰਤ ਕੁਝ ਨਹੀਂ ਸੀ ਬੋਲਦਾ। ਉਹ ਬਸ ਚੁੱਪਚਾਪ ਸੁਣਦਾ ਰਹਿੰਦਾ। ਤੁਸੀਂ ਮੇਰੀ ਗੱਲ ਦਾ ਜਵਾਬ ਕਿਉਂ ਨਹੀਂ ਦਿੰਦੇ? ਆਪਣਾ ਬੇਟਾ ਵੱਡਾ ਅਫਸਰ ਕਿਉਂ ਨਹੀਂ ਬਣ ਸਕਦਾ? ਉਹ ਮੈਂ ਕਦੋਂ ਕਹਿਣਾ ਹੈ ਕਿ ਬਣ ਨਹੀਂ ਸਕਦਾ, ਪਰ ਇਸ ਤੋਂ ਅੱਗੇ ਜੋ ਤੂੰ ਸੋਚਦੀ ਆ ਮੈਨੂੰ ਉਹ ਤੇ ਗੁੱਸਾ ਆਉਂਦਾ। ਤੁਹਾਨੂੰ ਕੀ ਲੱਗਦਾ, ਮੇਰੇ ਪੁੱਤ ਨੂੰ ਪਰੀਆਂ ਵਰਗੀ ਕੁੜੀ ਨਹੀਂ ਮਿਲ ਸਕਦੀ? ਉਹ ਮੁੰਡੇ ਨੂੰ ਤਾਂ ਪਰੀਆਂ ਵਰਗੀ ਕੁੜੀ ਮਿਲ ਜੂ, ਪਰ ਤੈਨੂੰ ਤੇਰੇ ਪਸੰਦ ਦੀ ਨੂੰਹ ਨਹੀਂ ਮਿਲਣੀ। ਲੈ, ਐਂ ਕਿਉਂ ਨਹੀਂ ਮਿਲਣੀ? ਮੈਂ ਆਪਣੀ ਨੂੰਹ ਨੂੰ ਇੰਨਾ ਪਿਆਰ ਕਰੂੰ ਕਿ ਤੁਸੀਂ ਵੇਖਦੇ ਰਹਿ ਜਾਓਗੇ। ਆਪਣੀ ਪਤਨੀ ਦੀ ਗੱਲ ਸੁਣ ਕੇ ਕੁਲਵੰਤ ਨੂੰ ਹਾਸਾ ਆ ਗਿਆ। ਇਹ ਸਭ ਕਹਿਣ ਦੀਆਂ ਗੱਲਾਂ ਨੇ। ਜਦੋਂ ਤੱਕ ਮੁੰਡੇ ਦਾ ਵਿਆਹ ਨਹੀਂ ਹੁੰਦਾ ਉਦੋਂ ਤੱਕ ਹੀ ਮੁੰਡੇ ਨੂੰ ਪਿਆਰ ਕਰੇਂਗੀ, ਉਹਦੇ ਪਿੱਛੋਂ ਨਹੀਂ। ਕੁਲਵੰਤ ਆਪਣੇ ਤਜਰਬੇ ਤੋਂ ਬੋਲ ਰਿਹਾ ਸੀ। ਲਓ ਜੀ, ਇਹ ਤੁਸੀਂ ਕੀ ਗੱਲ ਕਰਤੀ? ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਆਪਣੀ ਨੂੰਹ ਨੂੰ ਧੀ ਵਾਂਗ ਪਿਆਰ ਕਰੂੰ। ਤੇ ਕੁਲਵੰਤ ਦੀ ਪਤਨੀ ਨੇ ਕਿਹਾ, ਕੁਲਵੰਤ ਨੇ ਇਹ ਗੱਲ ਅਣਸੁਣੀ ਕਰ ਦਿੱਤੀ। ਕੁਲਵੰਤ ਦਾ ਬੇਟਾ ਸ਼ਹਿਰ ਦੇ ਚੰਗੇ ਸਕੂਲ 'ਚ ਪੜ੍ਹਦਾ ਸੀ। ਮਾਂ-ਬਾਪ ਪੜ੍ਹੇ ਲਿਖੇ ਹੋਣ ਕਰਕੇ ਉਹ ਪੜ੍ਹਾਈ 'ਚ ਹੁਸ਼ਿਆਰ ਸੀ। ਕੁਲਵੰਤ ਦੀ ਪਤਨੀ ਉਹਨੂੰ ਆਪ ਪੜ੍ਹਾਉਂਦੀ। ਸਮਾਂ ਲੰਘਦਾ ਗਿਆ। ਕੁਲਵੰਤ ਦੇ ਮਾਂ-ਬਾਪ ਸਵਰਗ ਸਿਧਾਰ ਗਏ। ਪਿੰਡ ਵਾਲੀ ਜ਼ਮੀਨ ਕੁਲਵੰਤ ਨੇ ਠੇਕੇ ਤੇ ਦੇਣੀ ਸ਼ੁਰੂ ਕਰ ਦਿੱਤੀ। ਉਹਦਾ ਬੇਟਾ ਵੀ ਡਿਗਰੀ ਕਰ ਗਿਆ। ਉਹਨੇ ਸਿਵਲ ਇੰਜੀਨੀਅਰਿੰਗ 'ਚ ਪੜ੍ਹਾਈ ਕੀਤੀ ਸੀ। ਕੁਲਵੰਤ ਨੇ ਉਹਨੂੰ ਆਪਣੀ ਕੰਸਟਰਕਸ਼ਨ ਦੀ ਕੰਪਨੀ ਖੋਲ੍ਹਣ ਦੀ ਸਲਾਹ ਦਿੱਤੀ। ਕੁਲਵੰਤ ਕੋਲ ਪੈਸੇ ਸੀ, ਇਸ ਲਈ ਉਸਨੇ ਮੁੰਡੇ ਨੂੰ ਬਿਜ਼ਨਸ ਖੋਲ੍ਹ ਦਿੱਤਾ। ਮੁੰਡਾ ਹੁਸ਼ਿਆਰ ਸੀ। ਦੋ ਸਾਲਾਂ 'ਚ ਮੁੰਡੇ ਨੇ ਆਪਣਾ ਕੰਮ ਵਧੀਆ ਚਲਾ ਲਿਆ। ਕੁਲਵੰਤ ਨੇ ਵੀ ਪੁਰਾਣਾ ਘਰ ਵੇਚ ਕੇ ਨਵਾਂ ਮਾਡਰਨ ਤਰੀਕੇ ਦਾ ਘਰ ਬਣਾਇਆ। ਵੱਡਾ ਡਰਾਇੰਗ ਰੂਮ, ਹਰ ਬੈੱਡਰੂਮ ਨਾਲ ਅਟੈਚ ਬਾਥਰੂਮ। ਘਰ ਵਿੱਚ ਹਰ ਤਰ੍ਹਾਂ ਦੀ ਸੁੱਖ ਸੁਵਿਧਾ ਸੀ। ਪਿਓ ਪੁੱਤ ਕੋਲ ਆਪਣੀਆਂ ਆਪਣੀਆਂ ਕਾਰਾਂ। ਕੁਲਵੰਤ ਦੀ ਰਿਟਾਇਰਮੈਂਟ ਨੇੜੇ ਸੀ। ਉਹਦੀ ਪਤਨੀ ਹੁਣ ਆਪਣੇ ਪੁੱਤਰ ਦਾ ਵਿਆਹ ਕਰਨਾ ਚਾਹੁੰਦੀ ਸੀ। ਉਹਨੇ ਆਪਣੀ ਹੋਣ ਵਾਲੀ ਨੂੰਹ ਲਈ ਗਹਿਣੇ ਤਾਂ ਪਹਿਲਾਂ ਹੀ ਬਣਾ ਰੱਖੇ ਸਨ। ਕੁਲਵੰਤ ਦੇ ਬੇਟੇ ਨੂੰ ਚੰਗੇ ਵੱਡੇ ਘਰਾਂ ਦੇ ਰਿਸ਼ਤੇ ਆਉਣੇ ਸ਼ੁਰੂ ਹੋ ਗਏ, ਕਿਉਂਕਿ ਕੁਲਵੰਤ ਕੋਲ ਜ਼ਮੀਨ, ਸ਼ਹਿਰ ਵਿੱਚ ਕੋਠੀ ਤੇ ਬੇਟੇ ਦਾ ਚੰਗਾ ਬਿਜ਼ਨਸ, ਕੁਲਵੰਤ ਦੀ ਵਧੀਆ ਰੈਪੂਟੇਸ਼ਨ, ਹਰ ਗੱਲ ਸੀ ਜੋ ਕੁੜੀ ਵਾਲੇ ਆਮ ਤੌਰ ਤੇ ਰਿਸ਼ਤਾ ਕਰਨ ਵਾਲੇ ਵੇਖਦੇ ਨੇ। ਪਰ ਕੁਲਵੰਤ ਦੇ ਮੁੰਡੇ ਨੂੰ ਕੁੜੀ ਪਸੰਦ ਨਾ ਆਉਂਦੀ। ਦਰਅਸਲ ਉਹਦਾ ਵੀ ਇਹੋ ਮਨ ਸੀ ਕਿ ਕੁੜੀ ਮਾਂ-ਬਾਪ ਦੀ ਪਸੰਦ ਦੀ ਹੋਵੇ। ਉਹ ਆਪਣੇ ਬਿਜ਼ਨਸ ਨੂੰ ਅੱਗੇ ਵਧਾਉਣ ਲਈ ਸੋਚਦਾ ਸੀ। ਇਸ ਲਈ ਉਹ ਸਵੇਰੇ ਜਲਦੀ ਜਾਂਦਾ ਤੇ ਸ਼ਾਮ ਨੂੰ ਲੇਟ ਘਰ ਆਉਂਦਾ। ਉਹਨੂੰ ਵੀ ਪਤਾ ਸੀ ਕਿ ਉਹਦੀ ਹੋਣ ਵਾਲੀ ਪਤਨੀ ਨੇ ਜ਼ਿਆਦਾ ਸਮਾਂ ਪਰਿਵਾਰ ਨਾਲ ਹੀ ਰਹਿਣਾ। ਇਸ ਲਈ ਉਹ ਚਾਹੁੰਦਾ ਸੀ ਕਿ ਕੁੜੀ ਇਹਨਾਂ ਦੀ ਪਸੰਦ ਦੀ ਆਵੇ। ਕੁਲਵੰਤ ਦੇ ਮਾਂ-ਬਾਪ ਨੇ ਸਧਾਰਨ ਪਰਿਵਾਰ 'ਚ ਇੱਕ ਸੋਹਣੀ ਤੇ ਸਮਝਦਾਰ ਕੁੜੀ ਵੇਖੀ। ਉਹਦੀ ਫੋਟੋ ਕੁਲਵੰਤ ਦੇ ਬੇਟੇ ਨੂੰ ਵੀ ਦਿਖਾਈ ਤੇ ਪਸੰਦ ਆ ਗਈ। ਜਦੋਂ ਗੱਲ ਤੁਰੀ ਤਾਂ ਕੁੜੀ ਦੇ ਬਾਪ ਨੇ ਕੁਲਵੰਤ ਨੂੰ ਸਾਫ਼ ਲਫ਼ਜ਼ਾਂ 'ਚ ਇਹ ਗੱਲ ਕਹਿ ਦਿੱਤੀ ਸੀ ਕਿ ਉਹ ਉਹਦੇ ਮੁਕਾਬਲੇ ਦਾ ਨਹੀਂ ਤੇ ਨਾ ਹੀ ਕੋਈ ਡਿਮਾਂਡ ਪੂਰੀ ਕਰ ਸਕਦਾ। ਕੁਲਵੰਤ ਨੇ ਆਪਣੀ ਪਤਨੀ ਨਾਲ ਇਹ ਗੱਲ ਸਾਂਝੀ ਕੀਤੀ ਤਾਂ ਉਹਨੂੰ ਇਹ ਵੀ ਸਪਸ਼ਟ ਕਹੀ ਗੱਲ ਵਧੀਆ ਲੱਗੀ ਸੀ। ਉਹਨੂੰ ਵੀ ਕੁੜੀ ਪਸੰਦ ਸੀ। ਕੁਲਵੰਤ ਨੇ ਪਰਿਵਾਰ ਨਾਲ ਸਲਾਹ ਕਰਕੇ ਰਿਸ਼ਤਾ ਪੱਕਾ ਕਰ ਲਿਆ ਤੇ ਕੁਲਵੰਤ ਦੀ ਘਰਵਾਲੀ ਨੂੰ ਬੇਟੇ ਦੇ ਵਿਆਹ ਦਾ ਬਹੁਤ ਚਾਅ ਸੀ। ਉਹਨੇ ਆਪਣੇ ਬੇਟੇ ਲਈ, ਹੋਣ ਵਾਲੀ ਨੂੰਹ ਲਈ ਵਧੀਆ ਮਹਿੰਗੇ ਤੋਂ ਮਹਿੰਗੇ ਕੱਪੜੇ, ਜੁੱਤੇ ਤੇ ਹੋਰ ਸਮਾਨ ਵੀ ਖਰੀਦਿਆ। ਗਹਿਣੇ ਉਹਨੇ ਪਹਿਲਾਂ ਹੀ ਬਣਾ ਕੇ ਰੱਖੇ ਹੋਏ ਸੀ। ਵਿਆਹ ਬਹੁਤ ਧੂਮ-ਧਾਮ ਨਾਲ ਹੋਇਆ। ਕੁਲਵੰਤ ਦੇ ਘਰ ਨੂੰਹ ਆ ਗਈ। ਕੁਝ ਦਿਨ ਤਾਂ ਸਭ ਕੁਝ ਠੀਕ-ਠਾਕ ਚੱਲਦਾ ਰਿਹਾ। ਉਹਦੇ ਪਿੱਛੋਂ ਫਿਰ ਨੂੰਹ ਸੱਸ ਵਾਲੀ ਲੜਾਈ ਸ਼ੁਰੂ ਹੋ ਗਈ। ਇਸ ਲੜਾਈ ਨਾਲ ਕੁਲਵੰਤ ਤੇ ਉਹਦੇ ਬੇਟੇ ਦੇ ਕੰਮ ਤੇ ਅਸਰ ਪੈਣਾ ਸ਼ੁਰੂ ਹੋ ਗਿਆ। ਘਰ ਵਿੱਚ ਕੰਮ ਕਰਨ ਲਈ ਨੌਕਰ ਰੱਖੇ ਹੋਏ ਸਨ। ਰੋਟੀ ਬਣਾਉਣ ਵਾਲੀ ਵੀ ਨੌਕਰ ਸੀ। ਹਰ ਸੁਵਿਧਾ ਸੀ ਘਰ ਵਿੱਚ, ਪਰ ਫਿਰ ਵੀ ਨਿੱਕੀ ਨਿੱਕੀ ਗੱਲ ਤੇ ਕਲੇਸ਼ ਪੈ ਜਾਂਦਾ। ਕਈ ਵਾਰ ਕੁਲਵੰਤ ਦੇ ਬੇਟੇ ਨੂੰ ਕੰਮ ਵਿਚਾਲੇ ਛੱਡ ਕੇ ਘਰ ਆਉਣਾ ਪੈਂਦਾ। ਉਧਰ ਕੁਲਵੰਤ ਵੀ ਨੌਕਰੀ ਛੱਡ ਕੇ ਘਰ ਵੱਲ ਭੱਜਦਾ।
ਇੱਕ ਦਿਨ ਕੁਲਵੰਤ ਦੇ ਘਰ ਵਾਲੀ ਨੇ ਫੈਸਲਾ ਸੁਣਾ ਦਿੱਤਾ ਕਿ ਉਹ ਇਸ ਘਰ ਵਿੱਚ ਨਹੀਂ ਰਹੇਗੀ। ਉਹਨੇ ਕੁਲਵੰਤ ਤੇ ਜ਼ੋਰ ਪਾਇਆ ਕਿ ਉਹ ਰਿਟਾਇਰਮੈਂਟ ਤੋਂ ਬਾਅਦ ਪਿੰਡ ਵਾਲੇ ਘਰ 'ਚ ਚਲੇ ਜਾਣਗੇ। ਕੁਲਵੰਤ ਨੇ ਵੀ ਹਾਮੀ ਭਰ ਲਈ। ਰਿਟਾਇਰਮੈਂਟ ਤੋਂ ਬਾਅਦ ਕੁਲਵੰਤ ਆਪਣੀ ਪਤਨੀ ਨੂੰ ਲੈ ਕੇ ਪਿੰਡ ਆ ਗਿਆ। ਉਧਰ ਕੁਲਵੰਤ ਦੀ ਨੂੰਹ ਦੇ ਵੀ ਬੇਟਾ ਹੋ ਗਿਆ। ਕੁਲਵੰਤ ਦਾਦਾ ਬਣ ਗਿਆ। ਉਹ ਤੇ ਉਹਦੀ ਪਤਨੀ ਉਹਨੂੰ ਵੇਖਣ ਲਈ ਆਏ। ਕੁਲਵੰਤ ਦਾ ਤਾਂ ਪਿੰਡ ਵਿੱਚ ਜੀਅ ਲੱਗ ਗਿਆ ਸੀ, ਪਰ ਉਹਦੀ ਪਤਨੀ ਨੂੰ ਥੋੜ੍ਹੀ ਮੁਸ਼ਕਲ ਆਈ। ਪਰ ਕੁਲਵੰਤ ਕੋਲ ਕਾਰ ਸੀ, ਉਹ ਦੂਜੇ ਤੀਜੇ ਦਿਨ ਕਿਧਰੇ ਚੱਕਰ ਲਾ ਆਉਂਦੇ। ਦੂਜੇ ਪਾਸੇ ਕੁਲਵੰਤ ਦੇ ਬੇਟੇ ਤੇ ਨੂੰਹ ਨੂੰ ਥੋੜ੍ਹੇ ਦਿਨ ਤਾਂ ਉਹਨਾਂ ਦੀ ਕਮੀ ਮਹਿਸੂਸ ਹੋਈ, ਪਰ ਹੌਲੀ-ਹੌਲੀ ਉਹਨਾਂ ਨੂੰ ਵੀ ਉਹਨਾਂ ਦੋਨਾਂ ਤੋਂ ਬਿਨਾਂ ਰਹਿਣ ਦੀ ਆਦਤ ਪੈ ਗਈ ਸੀ। ਦੋਨੋਂ ਆਪਣੀ ਜਗ੍ਹਾ ਵਧੀਆ ਰਹਿ ਰਹੇ ਸਨ। ਕੁਲਵੰਤ ਤੇ ਉਹਦੀ ਪਤਨੀ ਕਦੇ-ਕਦੇ ਉਹਨਾਂ ਨੂੰ ਮਿਲਣ ਆ ਜਾਂਦੇ ਤੇ ਉਹ ਵੀ ਬੇਟੇ ਦੀ ਛੁੱਟੀਆਂ ਵਿੱਚ ਪਿੰਡ ਜਾ ਆਉਂਦੇ। ਕੁਲਵੰਤ ਨੇ ਪਿੰਡ ਵਾਲੇ ਘਰ ਨੂੰ ਰੈਨੋਵੇਟ ਕਰਵਾ ਲਿਆ ਸੀ। ਨਾਲ ਵਾਲੇ ਖਾਲੀ ਥਾਂ 'ਚ ਉਸਨੇ ਇੱਕ ਬਹੁਤ ਸੋਹਣਾ ਬਗੀਚਾ ਬਣਵਾਇਆ ਤੇ ਇੱਕ ਸਵੀਮਿੰਗ ਪੂਲ ਵੀ ਬਣਵਾ ਲਿਆ। ਗਰਮੀ ਦੀਆਂ ਛੁੱਟੀਆਂ 'ਚ ਅਕਸਰ ਕੁਲਵੰਤ ਦਾ ਪੋਤਾ ਜਦੋਂ ਪਿੰਡ ਆਉਂਦਾ ਤਾਂ ਉਸ ਨੂੰ ਪੂਲ 'ਚ ਨਹਾਉਣਾ ਤੇ ਬਗੀਚੇ ਵਿੱਚ ਖੇਡਣਾ ਚੰਗਾ ਲੱਗਦਾ। ਕੁਲਵੰਤ ਦੀ ਨੂੰਹ ਵੀ ਆਪਣੇ ਪੁੱਤ ਨੂੰ ਬੇਹੱਦ ਪਿਆਰ ਕਰਦੀ ਆ। ਇੱਕ ਦਿਨ ਜਦੋਂ ਪਿੰਡ ਆਏ ਸਨ ਤਾਂ ਕੁਲਵੰਤ ਦੀ ਨੂੰਹ ਆਪਣੇ ਪੁੱਤ ਨਾਲ ਲਾਡ ਲੜਾ ਰਹੀ ਸੀ। ਬੇਟਾ, ਮੈਂ ਤੈਨੂੰ ਜ਼ਿੰਦਗੀ ਦੀ ਹਰ ਖੁਸ਼ੀ ਦੇਣਾ ਚਾਹੁੰਦੀ ਹਾਂ। ਤੂੰ ਮੇਰੀ ਜਾਨ ਵੀ ਮੰਗ ਲਵੇਂ ਤਾਂ ਮੈਂ ਦੇ ਦੇਵਾਂਗੀ, ਉਹ ਭਾਵੁਕ ਹੋਈ ਕਹਿ ਰਹੀ ਸੀ। ਉਹਨੂੰ ਨਹੀਂ ਸੀ ਪਤਾ ਕਿ ਕੁਲਵੰਤ ਇਹ ਸਭ ਪਿੱਛੇ ਖੜ੍ਹਾ ਸੁਣ ਰਿਹਾ। ਉਹਦੀ ਗੱਲ ਸੁਣ ਕੇ ਕੁਲਵੰਤ ਬਹੁਤ ਹੱਸਿਆ। ਪਾਪਾ, ਤੁਸੀਂ ਹੱਸੇ ਕਿਉਂ? ਨੂੰਹ ਨੇ ਕੁਲਵੰਤ ਨੂੰ ਪੁੱਛਿਆ। ਪੁੱਤ, ਮਾਵਾਂ ਦਾ ਪਿਆਰ ਪੁੱਤਰਾਂ ਨਾਲ ਸਿਰਫ ਉਦੋਂ ਤੱਕ ਹੁੰਦਾ ਜਦੋਂ ਤੱਕ ਉਹ ਵਿਆਹੇ ਨਹੀਂ ਜਾਂਦੇ। ਉਹ ਨਹੀਂ ਪਾਪਾ, ਮੈਂ ਐਸਾ ਨਹੀਂ ਕਰਾਂਗੀ। ਮੈਂ ਵਿਆਹ ਤੋਂ ਬਾਅਦ ਵੀ ਇਹਨੂੰ ਤੇ ਇਹਦੀ ਪਤਨੀ ਨੂੰ ਓਨਾ ਹੀ ਪਿਆਰ ਕਰਾਂਗੀ। ਇਹ ਮੇਰਾ ਵਾਅਦਾ ਹੈ ਤੁਹਾਡੇ ਨਾਲ, ਨੂੰਹ ਨੇ ਕੁਲਵੰਤ ਨੂੰ ਕਿਹਾ। ਸਭ ਝੂਠ, ਇਹ ਸਭ ਝੂਠਾ ਵਾਅਦਾ ਹੈ ਜੋ ਮੈਂ ਬਹੁਤ ਵਾਰੀ ਸੁਣਿਆ। ਇੰਨੀ ਗੱਲ ਕਹਿ ਕੇ ਕੁਲਵੰਤ ਗੁੱਸੇ 'ਚ ਬਾਹਰ ਨੂੰ ਤੁਰ ਪਿਆ। ਸੋ ਦੋਸਤੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸੱਸ ਤੇ ਨੂੰਹ ਦੇ ਰਿਸ਼ਤੇ ਬਾਰੇ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ।